ਮੁੰਨਾ ਲਾਲ ਮੇਰਾ ਨਾਂ ਜੀ, ਮੈਂ ਪੁਰਾਣਾ ਬਾਜ਼ਾਰ ਬਹਿਲਾਂ ਵਾਲੀ ਗਲੀ 'ਚ।
ਕੀ ਘਟਨਾ ਵਾਪਰੀ ਹੈ ਜੀ?
ਘਟੀ ਆ ਵੀ ਇਹ ਮੈਂ ਲੰਮੇ ਪਏ ਦਾ ਸੀ ਘਰ, ਮੈਂ ਘਰ ਮੌਜੂਦ ਹੈਗਾ ਸੀਗਾ ਅਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਅਤੇ ਉਹਦੇ ਨਾਲ ਧਮਾਕਾ ਹੋਇਆ ਵਾ। ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਥੋੜ੍ਹਾ ਨੁਕਸਾਨ ਹੋਇਆ ਬੜਾ।
ਇਹ ਅਸਮਾਨੀ ਬਿਜਲੀ ਪਈ ਹੈ?
ਅਸਮਾਨੀ ਬਿਜਲੀ ਪਈ ਹੈ।
ਤੇ ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਹੋਇਆ, ਐਲ ਸੀ ਡੀ ਟੁੱਟ ਗਈ ਆ, ਇਨਵੇਟਰ ਟੁੱਟ ਗਿਆ, ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਵਾਇਰਿੰਗ ਆ ਜਿਹੜੀ ਸਭ ਜਿਹੜੀ ਆ ਖ ਸਭ ਉੱਡ ਗਈ ਆ, ਉੱਡ ਗਈ, ਸਭ ਹੋ ਗਈ ਆ, ਵਿੱਚੋਂ ਹੀ ਨਿਕਲ ਆਈ ਬਾਹਰ, ਨਸ਼ਟ ਹੋ ਗਈ ਆ।
ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਕੁਝ ਜਦੋਂ ਹੋਇਆ ਹੈ ਘਰ 'ਚ?
ਹਾਂ, ਅਚਾਨਕ ਹੀ ਹੋ ਗਿਆ, ਯਕਦਮ ਹੀ ਹੋ ਗਿਆ ਧਮਾਕਾ ਹੋਇਆ ਜਿਹੜਾ ਅਤੇ ਉਹਦੇ ਨਾਲ ਇਹ ਘਟਨਾ ਜਿਹੜੀ ਆ ਵਾਪਰੀ ਆ।
ਇਹਦੇ ਨਾਲ ਕਿਸੇ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਨਹੀਂ ਹੋਇਆ ਕੋਈ, ਫ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ, ਉੱਦਾਂ ਵੈਸੇ ਘਰ ਦਾ ਜਿਹੜਾ ਨੁਕਸਾਨ ਹੋਇਆ ਵਾ।
ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਹੋਇਆ?
ਹਾਂ, ਗਲੀ 'ਚ ਹੋਇਆ ਵਾ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਦੀ ਮੇਰਾ ਖਿਆਲ ਐਲ ਸੀ ਡੀ, ਇਨਵੇਟਰ ਵਗੈਰਾ ਹੋਏ ਨੇ ਉਹਨਾਂ ਦੇ।
ਠੀਕ ਹੈ।
ਹਾਂਜੀ।
ਬਿਜਲੀ ਪੈਣ ਨਾਲ ਸਾਡੇ ਮਹੱਲੇ ਦਾ, ਪੂਰੇ ਮਹੱਲੇ ਦਾ ਨੁਕਸਾਨ ਬੜਾ ਹੋਇਆ ਹੈ। ਅ, ਮ- ਮੀਟਰ ਸੜ ਗਏ ਹੈ, ਅ, ਦੀਵਾਰਾਂ ਟੁੱਟ ਕੇ ਬਾਹਰ ਆ ਗਈਆਂ, ਹੋਰ ਇਨਵੇਟਰ ਫਟ ਗਏ ਹੈ। ਕਿੰਨਾ ਸਾਰੇ ਸੱਤ ਅੱਠ ਘਰਾਂ ਦਾ ਨੁਕਸਾਨ ਹੋ ਗਿਆ ਬੜਾ ਜ਼ਿਆਦਾ।
ਕੀ ਕੀ ਜ਼- ਅ, ਹੋਰ ਨੁਕਸਾਨ ਹੋਇਆ?
ਐਲ ਸੀ ਡੀ ਫਟ ਗਈ ਹੈ,
ਐਲ ਸੀ ਡੀ ਫਟ ਗਈ ਹੈ।
ਹਾਂ।
ਇਨਵੇਟਰ
ਮੀਟਰ ਸੜ ਗਏ, ਇਨਵੇਟਰ ਬਲਾਸਟ ਹੋ ਗਏ ਹੈ।
ਕਿੰਨਾ ਕੁ ਟੋਟਲ ਲੱਗਦਾ ਨੁਕਸਾਨ ਹੋਇਆ ਹੋਏਗਾ?
ਸੱਤਰ ਅੱਸੀ ਹਜ਼ਾਰ ਤੱਕ ਤਾਂ ਹੋ ਹੀ ਗਿਆ ਦਾ ਹੈਗਾ।
ਤੇ
ਵਾ ਪ੍ਰੈਸ ਵੀ ਸੜ ਗਿਆ, ਮਤਲਬ ਪਲੱਗ ਵਗੈਰਾ ਸਾਰੇ ਬਾਹਰ ਨੂੰ ਆ ਗਿਆ ਗਿਆ ਹੋਲਡਰ ਵਗੈਰਾ ਸਾਰੇ ਟੁੱਟ ਗਏ ਹੋਏ ਹੈਗੇ ਆ।
ਕੁੱਲ ਕੁੱਲ ਕਿੰਨੇ ਘਰ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ?
ਸੱਤ ਅੱਠ ਤਾਂ ਹੈਗੇ ਹੀ ਹੈਗੇ ਜਿੰਨਾਂ ਦਾ ਨੁਕਸਾਨ ਹੋਇਆ।
ਸੱਤ ਘਰਾਂ ਦਾ।
ਇਹ ਇਹ ਅਸਮਾਨੀ ਬਿਜਲੀ ਡਿੱਗੀ ਹੈ?
ਹਾਂਜੀ।
ਹਾਂਜੀ ਹਾਂਜੀ।
ਬਹਿਲਾਂ ਵਾਲੀ ਗਲੀ।
ਫੋਨ ਥੱਲੇ ਰੱਖ। ਹੋਰ ਵੀ ਕੋਈ ਨੁਕਸਾਨ ਹੈ? ਬਲਬ ਫਟ ਗਿਆ।